ਹਾਂਜੀ ਸਰਦਾਰ ਜੀ, ਇਹ ਕਿਹੜਾ ਪਿੰਡ ਹੈ ਜੀ?
ਇਹ ਪਿੰਡ ਢਾਣੀ ਗੁਲਾਬਾ ਭੈਣੀ ਹੈ, ਗੁਲਾਬਾ ਭੈਣੀ ਪਿੰਡ ਵੱਲੇ ਸ਼ਾਹ ਠਾੜ ਹੈਗਾ।
ਇਹ ਕਿੱਥੇ ਪੈਂਦਾ?
ਇਹ ਪਿੰਡ ਬਿਲਕੁਲ ਬਾਰਡਰ ਦੇ ਉੱਤੇ, ਬਿਲਕੁਲ ਤਾਰ ਮੁੱਢੇ ਨਾਲ ਸਾਡੇ ਘਰ ਬਾਹਰ ਹਨ, ਸਾਰਾ ਪਿੰਡ ਹੈ। ਆ ਵੇਖੋ, ਐਂ ਕੈਮਰਾ ਘੁਮਾ ਕੇ ਦੇਖ ਲਓ, ਨਾਲ ਸੁਰ ਬਾਰਡਰ ਤਾਰ ਨਹੀਂ ਆਦੀ ਬਿਨਾ ਮੁੱਢੇ ਸਾਡੇ। ਆਪਾਂ ਕਿੱਲੇ ਵਿੱਚ ਬਾਰਡਰ ਛੱਡ ਕੇ ਤਾਰ ਤੇ ਖੜੇ ਹਾਂ। ਠੀਕ ਹੈ।
ਇੱਥੇ ਲੋਕਾਂ ਦੀਆਂ ਕੀ ਮੁਸ਼ਕਲਾਂ ਹੁਣ ਹੜ੍ਹਾਂ ਤੇ ਆਈਆਂ?
ਇਹ ਸਾਨੂੰ ਹੜ੍ਹਾਂ ਤੇ ਸਾਡਾ ਤਾਂ ਸਾਰੇ ਪਿੰਡਾਂ 'ਚ ਪਾਣੀ ਵੜ ਗਿਆ, ਖੇਤ 'ਚ ਕੋਈ ਸ਼ੈ ਨਹੀਂ ਬਚੀ ਸਾਡੇ ਖੇਤਾਂ 'ਚ। ਜਿੰਨਾ ਵੀ ਹੈ ਨਾ ਬਾਰਡਰ ਹੈ ਤੇ ਅਸੀਂ ਤਾਂ ਕੋਈ ਕਿੱਥੇ ਪਾਈਆ, ਕੋਈ ਲੁੜ੍ਹ ਗਏ ਪਾਰ, ਮਸੇ ਪਾਰ ਕੀਤਾ, ਕੋਈ ਜਾਨਾਂ ਕਿਵੇਂ ਬੱਚੇ ਸੁ ਬਚਾਏ ਨੇ ਕਿਸੇ ਕਿਵੇਂ ਆ ਤੋਂ ਪਿੱਛੇ ਤੋਂ ਪਿੱਛੇ ਲੰਘੇ, ਪਰ ਸਾਡਾ ਹਾਲ ਮਾੜੇ ਹੋ ਗਏ ਬਹੁਤ।
ਕਿੰਨਾ ਨੁਕਸਾਨ ਹੋਇਆ ਹੋਊਗਾ?
ਨੁਕਸਾਨ ਸਾਡਾ ਸਾਰਾ ਕੋਠਿਆਂ ਦਾ ਹੋ ਗਿਆ, ਪੈਲੀ ਦਾ ਹੋ ਗਿਆ, ਕੰਧਾਂ ਸਾਰਾ ਫਲੱਚਾ ਸਾਰਾ ਆਰਾ ਵਗੈਰਾ ਡਿੱਗ ਪਏ, ਬਹੁਤ ਮਕਾਨ ਡਿੱਗ, ਬਹੁਤ ਨੁਕਸਾਨ ਹੋਇਆ, ਅੰਤ ਹੀ ਕੋਈ ਨਹੀਂ।
ਹੁਣ ਕੀ ਮੰਗ ਕਰਦੇ ਆ ਸਰਕਾਰ
ਹੁਣ ਸਰਕਾਰ ਤੋਂ ਮੰਗ ਕਰਦੇ ਆ, ਇੱਕ ਤਾਂ ਸਾਨੂੰ ਕੋਠੇ ਦਿੱਤੇ ਜਾਵਣ ਜਿਹੜੇ ਡਿੱਗੇ ਨੇ, ਜਿੰਨੇ ਵੀ ਜਿਹਨੇ ਫਲੱਸ਼ਾਂ ਡਿੱਗੀਆਂ ਨੇ ਫਲੱਸ਼ਾਂ ਬਣਾ ਕੇ ਦਿੱਤੀਆਂ ਨੇ, ਮਾਲ ਦੇ ਕੋਠੇ ਉਹ ਵੀ ਡਿੱਗੇ ਨੇ, ਉਹ ਵੀ ਸਾਨੂੰ ਮਿਲ ਜਾਵਣ। ਜਿਹੜੀ ਕੋਈ ਸ਼ੈੱਡ ਡਿੱਗੀ ਉਹ ਵੀ ਮਿਲਣੀ ਚਾਹੀਦੀ ਹੈ। ਤੇ ਜਿੰਨਾ ਕੁ ਸਾਡੇ ਇਹ ਫਲੱਸ਼ਾਂ ਤਾਂ ਜ਼ਰੂਰੀ ਨਾਲ ਨਾਲ ਪਹਿਲਾਂ ਪਹਿਲਾਂ ਸ਼ੁਰੂ ਤੋਂ ਬਣਨੀ ਚਾਹੀਦੀ ਹੈ। ਇਸ ਬੜੇ ਔਖੇ ਹੋ ਗਏ ਸਾਰੇ। ਤੇ ਫਿਰ ਸਾਨੂੰ ਮਾਲ ਦਾ ਚਾਰਾ ਹੁਣ ਹਰਾ ਪੱਠਾ ਮਿਲਣਾ ਚਾਹੀਦਾ, ਜਿਹੜਾ ਅੱਜ ਅਸੀਂ ਬਹੁਤ ਔਖੇ ਬੈਠੇ।
ਨਹੀਂ, ਹੁਣ ਜਿਵੇਂ ਪਾਣੀ ਆ ਗਿਆ, ਤੁਹਾਡੇ ਪਸ਼ੂ ਕਿਵੇਂ ਗੁਜ਼ਾਰਾ ਕਰਦੇ ਆ?
ਪਸ਼ੂ ਅਸੀਂ ਤੂੜੀ ਪਾਉਂਦੇ ਰਹੇ ਸੁੱਕੀ ਵਿਚਾਰਿਆਂ ਨੂੰ ਕਦੇ ਤੇ ਪੱਠਾ।
ਤੂੜੀ ਬਚ ਗਈ ਤੁਹਾਡੀ?
ਤੂੜੀ ਕਰੂ ਮੰਗ ਤੇ ਲਿਆਂਦੇ ਰਹੇ, ਕੋਈ ਆਦੇ ਕੋਈ ਚਾਰ ਤੁਹਾਡੇ ਰੰਗੇ ਸੰਸਥਾ ਤੋਂ ਸੇਵਾ ਬਹੁਤ ਕਰਦੇ ਰਹੇ ਨੇ। ਉਹ ਦੇ ਜਾਂਦਾ ਕੋਈ ਟਾਹਲੀ, ਕੋਈ ਮੁੱਠ ਮੁੱਠਾ ਦੀ ਵੰਡ ਕੇ ਲੈਂਦੇ, ਪਾ ਲੈਂਦੇ ਸੀ।
ਸਰਕਾਰੀ ਸਹਾਇਤਾ ਕਿੰਨੀ ਕੁ ਮਿਲੀ ਤੁਹਾਨੂੰ?
ਸਰਕਾਰੀ ਮੇਰੇ ਖਿਆਲ ਤਾਂ ਕੋਈ ਨਹੀਂ ਵੇਖ ਕੋਈ ਦੇ ਗਿਆ ਇੱਥੇ ਕੋਈ।
ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ?
ਕੋਈ ਇੱਕ ਦੋ ਵਾਰੀ ਆਏ ਨੇ ਸਰ, ਕੋ ਆਉਂਦੇ ਰਹੇ ਨੇ ਮੌਕੇ ਤੇ, ਵੀਡੀਓ ਬਣਾਉਂਦੇ ਰਹੇ ਨੇ, ਆਉਂਦੇ ਰਹੇ, ਜਾਂਦੇ ਰਹੇ ਨੇ ਸਰ, ਕਰਨੇ ਕਰਾਣੇ ਇਹ ਗੱਲ ਕਰ ਜਾਂਦੇ ਰਹਿੰਦੇ ਆ। ਕੋਈ ਥੋੜਾ ਬੜਾ ਬਿਸਕੁਟ ਚਾਰ ਲਿਆਂਦੇ, ਵੰਡ ਵੰਡ ਚਲੇ ਜਾਂਦੇ ਆ। ਜਿੰਨਾ ਕੋਲ ਕੋਈ ਭਾਜ ਦੌੜ ਕੀਤੀ ਬੜਾ ਅੱਛਾ ਹੀ ਤੇ ਸਾਡੇ ਨੇਤਾ ਜੀ ਵਰੀ ਜਿੰਨੀ ਕੁ ਸੇਵਾ ਉਹ ਇਹ ਭਾਜ ਦੌੜ ਕੀਤੀ ਫਿਰ ਨੇ, ਇਹ ਨਹੀਂ ਪਤਾ ਹੁਣ ਕਿੰਨੇ ਵੰਡਾ ਨੇ ਨਹੀਂ ਵੰਡਾ, ਕਿੱਥੇ ਵੰਡਾ ਨੇ ਕਿੱਥੇ ਨਹੀਂ ਵੰਡਾ, ਇਹਨਾਂ ਨੂੰ ਪਤਾ ਹੈ। ਅਸੀਂ ਤਾਂ ਕੋਈ ਨਹੀਂ ਵੇਖਿਆ ਵੀ ਇੱਥੇ ਕੋਈ ਟਰਾਲੀਆਂ ਬਾਹਰ ਤੇ ਆਪ ਐਮਐਲਏ ਸਾਹਿਬ ਜਾਂ ਸਾਡੇ ਡੀਸੀ ਸਾਹਿਬ ਜਾਂ ਕੋਈ ਹੋਰ ਸਾਡਾ ਮੁਲਾਜ਼ਮ ਵੱਡਾ ਹੱਥ ਵੰਡੇ। ਇਹ ਜਨਤਾ ਜਿਹੜੀ ਤੂੰ ਤੂੰ ਆਏ ਨੇ ਵਿਚਾਰੇ, ਬਹੁਤ ਧੰਨਵਾਦ ਕਰਨਾ ਮਾਲਕ ਵੱਲੋਂ ਵੀ ਕਿ ਇੰਨੀ ਸੇਵਾ ਉਹਨਾਂ ਕੀਤੀ ਬੇਹੱਦ ਜ਼ਿਆਦੇ।
ਇੱਕ ਸਰਦਾਰ ਜੀ, ਜਿਵੇਂ ਹੁਣ ਇਹ ਜ਼ਮੀਨਾਂ ਹਨ, ਆਪਾਂ ਦੇਖਦੇ ਹਾਂ ਪਾਣੀ ਇੰਨਾ ਇੰਨਾ ਖੜਾ, ਇਹਨੂੰ ਪਾਣੀ ਇਹ ਕਿਸੇ ਤਰੀਕੇ ਨਾਲ ਨਿਕਲ ਸਕਦਾ ਜਾਂ ਆਪਣੇ ਆਪ ਜੀਰੂਗਾ?
ਨਹੀਂ, ਆਪਣੇ ਆਪ ਕੀ, ਹੁਣ ਇਸ ਕਣਕ ਨਹੀਂ ਗੜੀਣੀ, ਆਪਣੇ ਆਪ ਤੇ ਨਿਕਲ ਨਹੀਂ ਸਕਦਾ।
ਕਣਕ ਹੁਣ ਨਹੀਂ ਬੀਜੀ ਜਾਣੀ ਇੱਥੇ?
ਕਣਕ ਨਹੀਂ ਬੀਜਣੀ, ਆਪਾਂ ਨੂੰ ਵੀ ਪਾਣੀ ਘਟਾਉਣਾ ਪੈਣਾ ਹੈ।
ਪਾਣੀ ਕਢਾਉਣਾ ਪੈਣਾ, ਉਹਦੇ ਵਾਸਤੇ ਤੁਹਾਨੂੰ ਕੀ ਚਾਹੀਦਾ?
ਉਹਦੇ ਬਾਅਦ ਸਾਡਾ ਰੈਜੀਮੈਂਟ ਪੂਰਾ ਹੋਵੇਗਾ, ਮਤਲਬ ਕਿ ਪੈਪਾਂ ਰਾਹੀਂ ਅਸੀਂ ਪਾ ਕੇ ਖਾਲਾ ਬਣਾ ਕੇ ਜਿੱਥੇ ਦਰਿਆ ਨੂੰ ਉਹਦੇ ਇਸਤੇਮਾਲ ਕਰਾਂਗੇ ਤਾਂ ਹੀ ਨਿਕਲੇਗਾ ਪਾਣੀ ਸਾਡਾ।
ਉਹਦੇ ਲਈ ਵੱਡੇ ਇੰਜਣ, ਵੱਡੇ ਸਾਧਨ ਚਾਹੀਦੇ।
ਇਹਨਾਂ ਨੂੰ ਸਾਰੇ ਸਾਧਨ ਸਾਰੇ ਚਾਹੀਦੇ ਸਾਨੂੰ, ਤੇ ਪੈਪਾਂ ਨਾਲ ਉੱਥੇ ਰਾਹ ਬਣਾ ਕੇ ਜਿਵੇਂ ਪੈਪਾਂ ਸੱਟ ਕੇ ਸਾਰਾ ਕੁਝ, ਟਰੈਕਟਰ, ਡੀਜ਼ਲ ਸਾਰੇ ਪੱਕੇ।
ਉਹਦੇ ਲਈ ਡੀਜ਼ਲ ਵੀ ਚਾਹੀਦਾ। ਤੁਹਾਡੇ ਕੋਲ ਇੰਨੀ ਪਹੁੰਚ ਹੈਗੀ ਆ ਵੀ ਉਹ ਤੁਸੀਂ ਆਪਣਾ ਡੀਜ਼ਲ ਫੂਕ ਕੇ ਇੰਨਾ ਕੁਝ ਕਰ ਸਕਦੇ ਹੋ?
ਹਮਾਰੇ ਪਾਸ ਤਾਂ ਕੋਈ ਪਹੁੰਚ ਨਹੀਂ, ਸਾਡੀ ਰੋਟੀ ਤੋਂ ਔਖੇ ਹੋਏ ਬੈਠੇ ਸੀ।
ਹੁਣ ਪਸ਼ੂਆਂ ਦਾ ਕਰਿਆ, ਬੱਚਿਆਂ ਦਾ ਕਰੀ, ਕਿੱਥੇ ਜਾਈਏ ਅਸੀਂ?
ਰੋਟੀ ਤੋਂ ਔਖੇ।
ਰੋਟੀ ਤੋਂ ਔਖੇ ਹੋਏ ਬੈਠੇ।
ਬਾਕੀ ਚਲੋ ਕਿਸਾਨ ਦੇ ਨਾਲ ਮਜ਼ਦੂਰ ਵੀ ਹੈਗੇ ਆ।
ਹਾਂ।
ਮਜ਼ਦੂਰਾਂ ਦਾ ਕਿਸ ਤਰ੍ਹਾਂ ਹੁਣ ਗੁਜ਼ਾਰਾ ਹੋਊਗਾ?
ਉਹ ਵੀ ਵਿਚਾਰੇ ਬੈਠੇ ਨੇ ਮਜ਼ਦੂਰ ਵੀ।
ਕਿਉਂਕਿ ਮਜ਼ਦੂਰਾਂ ਨੇ ਕੰਮ ਤਾਂ ਖੇਤਾਂ 'ਚ ਹੀ ਕਰਨਾ ਖੇਤ ਹੀ ਡੁੱਬ ਗਏ।
ਨਾ, ਨਾ, ਉਹ ਬੰਦ ਹੋ ਗਈ ਮਜ਼ਦੂਰ ਤਾਂ ਬਹੁਤ ਸਭ ਤੋਂ ਬਹੁਤ ਜ਼ਿਆਦਾ, ਉਹ ਜ਼ਮੀਨਾਂ ਤੋਂ ਬਹੁਤ ਜ਼ਿਆਦਾ। ਤੇ ਨੰਬਰ 2, ਸਾਨੂੰ ਪਹਿਲੇ ਨੰਬਰ ਤੇ ਜਿਹੜਾ ਮੁਆਵਜ਼ਾ ਹੈ ਸਰਕਾਰ ਸਾਨੂੰ, ਇਹ ਪੰਜਾਬ ਸਰਕਾਰ 50,000 ਦੇਵੇ ਕਿੱਲੇ ਦਾ ਤੇ 50,000 ਸਾਨੂੰ ਮੋਦੀ ਸਰਕਾਰ ਸੈਂਟਰ ਦੇਵੇ ਕਿੱਲੇ ਦਾ ਮੁਆਵਜ਼ਾ।
ਫੇਰ ਜਾ ਕੇ ਤੁਹਾਡਾ ਇਹ ਗੁਜ਼ਾਰਾ।
ਸਾਡਾ ਤਾਂ ਹੱਕ ਪੂਰਾ ਹੁੰਦਾ ਹੈ। ਤੇ ਫਿਰ ਸਾਡੇ ਜੇ ਜ਼ਮੀਨਾਂ ਨੇ, ਕੱਚੀ ਪੱਕੀ ਦਾ ਵਿਚਕਰ ਨਹੀਂ ਹੋਣਾ ਚਾਹੀਦਾ। ਕੱਚੇ ਨੂੰ ਪੈਸੇ ਮਿਲਣੇ ਚਾਹੀਦੇ ਉਹਨੇ ਤੇ ਪੱਕੀ ਨੂੰ ਵੀ ਬਰੋਬਰ ਤੇ ਮਿਲਣੇ ਚਾਹੀਦੇ ਨੇ। ਸਹਾਇਤਾ ਬਰੋਬਰ ਕੀਤੀ ਜਾਵੇ। ਤੇ ਜ਼ਮੀਨ ਜਿਹੜੀ ਕੱਚੀ ਨਾ ਕੀਤੀ ਵੀ ਸਰਕਾਰ ਕਿਸੇ ਵੀ ਕੀਤੀ ਹੈ, ਸਾਡੀ ਇਹ ਇਹਨਾਂ ਗਰੀਬਾਂ ਨਾਲ ਪੱਕੀ ਕੀਤੀ ਜਾਵੇ ਐਵੇਂ ਹੀ।
ਬਾਕੀ ਇੱਕ ਹੋਰ ਹੈ ਜੀ, ਜਿਵੇਂ ਤੁਹਾਡਾ ਬਾਰਡਰ ਏਰੀਆ 1947 ਤੋਂ ਲੈ ਕੇ ਹੁਣ ਤੱਕ ਤੁਸੀਂ ਮਾਰਾਂ ਹੀ ਝੱਲਦੇ ਆ ਰਹੇ ਆ, ਹਨਾ? ਤੇ ਸਰਕਾਰ ਕੋਈ ਖਾਸ ਪੈਕੇਜ ਦੇ ਰਹੀ ਆ ਤੁਹਾਨੂੰ, ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ?
ਸਾਨੂੰ ਸਰਕਾਰ ਨੇ ਕਿਸੇ ਉਹ ਕਰ ਗਿਆ ਤੇ ਉਦੋਂ ਬਾਅਦ ਸਾਨੂੰ ਕਿਸੇ ਪੁੱਛਿਆ ਹੀ ਨਹੀਂ। ਤੇ ਸਾਡੇ ਹਾਲ ਬੜੇ ਭੈੜੇ ਹੋ ਚੁੱਕੇ ਨੇ ਇਸ ਟਾਈਮ। ਸਾਡੇ ਬਾਰਡਰ ਪੱਟੀ ਤੇ ਸਾਡਾ ਪ੍ਰੋਜੈਕਟ ਵੱਖਰਾ ਬਣਨਾ ਚਾਹੀਦਾ ਹੈ। 4 ਕਿਲੋਮੀਟਰ ਲੈ ਲਓ, 5 ਕਿਲੋਮੀਟਰ ਲੈ ਲਵਣ, ਸਾਡਾ ਪ੍ਰੋਜੈਕਟ ਵੱਖਰਾ ਬਣਨਾ ਚਾਹੀਦਾ। ਹਰ ਸਕੀਮ ਸਾਨੂੰ ਦਿੱਤੀ ਜਾਵੇ ਬਾਰਡਰ ਏਰੀਏ ਦੇ। ਪਹਿਲੇ ਨੰਬਰਦਾਰ ਤੇ ਬੇਨਤੀ ਕਰਦਾ ਮੈਂ, ਸਰਕਾਰ ਕਿਹੜੀ ਹੋਵੇ, ਜੇ ਨਹੀਂ ਪੰਜਾਬ ਸਰਕਾਰ ਕਰਦੀ, ਸਾਨੂੰ ਮੋਦੀ ਸਰਕਾਰ ਸਾਡਾ ਕਰੇ, ਸੈਂਟਰ ਸਰਕਾਰ। ਸਾਡਾ ਪਰਿਵਾਰ ਦਾ ਇੱਕ ਇੱਕ ਮੈਂਬਰ ਨੌਕਰੀ ਚਾਹੀਦੀ ਸਾਨੂੰ। ਇੱਕ ਇੱਕ ਪਰਿਵਾਰ ਦਾ ਇੱਕ ਇੱਕ ਬੰਦਾ ਸਾਨੂੰ ਨੌਕਰੀ ਜ਼ਰੂਰ ਦੇਵੇ ਸਰਕਾਰੀ, ਜਿੱਥੇ ਮਰਜ਼ੀ ਦੇ। ਸਾਡੀ ਵਾਹ ਕੋਈ ਨਹੀਂ, ਅਸੀਂ ਤਾਂ ਬਾਹਰ ਕੇ ਥਾਂ ਤੇ ਉਹਦਾ
ਇੱਕ ਸਰਦਾਰ ਜੀ, ਅਸੀਂ ਦੇਖੇ ਹੁਣ ਤੁਹਾਡੇ ਘਰ ਜਿਹੜੇ ਪਾਣੀ 'ਚ ਡੁੱਬ ਗਏ ਆ, ਹਨਾ? ਜਿਵੇਂ ਜੰਗ ਲੱਗਦੀ ਆ ਜਾਂ ਹੁਣ ਪਾਣੀ ਦੇ ਹੜ੍ਹ ਆਉਂਦੇ ਆ, ਤੁਸੀਂ ਕਿੱਥੇ ਜਾਂਦੇ ਆ?
ਇਸ ਭੱਜ ਦੌੜ ਕਰਦੇ ਨੇ, ਕਈ ਵਾਰ ਤਾਂ ਕਿੱਥੇ ਕਿੱਥੇ ਲੱਗ ਜਾਂਦੇ। ਉਹ ਪੱਕੀ ਨਹਿਰ ਪਾਰ ਕਰ ਜਾਂਦੇ ਕਈ ਵਾਰ, ਕਈ ਵਾਰ ਯੂਟਿਊਬ ਪਾਰ ਕਰ ਜਾਂਦੇ। ਕੋਈ ਕਿੱਥੇ ਬਹਿ ਗਿਆ ਤੰਬੂ ਲਾ ਤੇ, ਕਿੱਥੇ ਥਾਂ ਮਿਲੀ ਉੱਥੇ ਬਹਿ ਗਿਆ, ਕਿ ਦਾਣਾ ਮੰਡੀ ਬਹਿ ਗਿਆ, ਕੋਈ ਸ਼ਹਿਰਾਂ 'ਚ ਬਹਿ ਕੇ ਥਾਂ ਮਿਲੀ, ਕੋਈ ਰਿਸ਼ਤੇਦਾਰ ਕੋਈ ਕਿਸੇ ਹੱਕ ਮੇਰੇ ਕੋਲ ਆਇਆ, ਉਹਦੇ ਕੋਲ ਚਲੇ ਕੋਈ। ਅਸੀਂ ਰਲ ਮਿਲ ਤੇ ਗੁਜ਼ਾਰਾ ਕੀਤਾ ਜੀ।
ਇਹਦੇ ਲਈ ਤੁਸੀਂ ਕੀ ਚਾਹੁੰਦੇ ਆ ਵੀ ਸਰਕਾਰ ਤੁਹਾਡੇ ਲਈ, ਤੁਹਾਡੇ ਜਿਵੇਂ ਘਰ ਆ, ਹੁਣ ਤੁਹਾਨੂੰ ਛੱਡ ਕੇ ਜਾਣਾ ਪੈਂਦਾ, ਜਿਵੇਂ ਜੰਗ ਦਾ ਮਾਹੌਲ ਬਣਦਾ ਉਦੋਂ ਛੱਡ ਕੇ ਜਾਣਾ ਪੈਂਦਾ, ਜਿਵੇਂ ਹੁਣ ਫਲੱਡ ਆ ਗਿਆ ਹੁਣ ਜਾਣਾ ਪੈਂਦਾ, ਸਰਕਾਰ ਤੁਹਾਨੂੰ ਕੀ ਦੇਵੇ ਜਿਹੜਾ ਤੁਹਾਡਾ ਇਹ ਮਸਲਾ ਹੱਲ ਹੋ
ਹੱਲ ਹੋ ਜਾਏ। ਸਰਕਾਰ ਸਾਨੂੰ, ਮੈਂ ਸਰਕਾਰ ਤੋਂ ਮੰਗ ਕਰਨਾ, ਸੈਂਟਰ ਤੋਂ ਵੀ, ਪੰਜਾਬ ਸਰਕਾਰ ਸਾਡੀ, ਵੀ ਸਾਨੂੰ 10-10 ਮਰਲੇ ਥਾਂ ਦੇ। ਫਾਜ਼ਿਲਕਾ ਥਾਂ ਬਹੁਤ ਪਈ ਹੈ।
ਉਹ ਕਿਹਦੀ ਥਾਂ ਜਿਹੜੀ ਫਾਜ਼ਿਲਕਾ ਪਈ ਹੈ?
ਉਹ ਮਤਲਬ ਕਿ ਜਿਹੜੀ ਸਰਪਲਸ ਜ਼ਮੀਨ ਹੈ, ਐਵੇਂ ਪਈ ਬਾਹਰ ਕਰਦੀ ਨਾ।
ਬੇਆਬਾਦ ਪਈ ਹੈ।
ਬੇਆਬਾਦ। ਸਰਕਾਰੀ ਹੈ। ਲੋਕ ਕਈ ਥਾਂ ਬੇਆਬਾਦ ਪਈ, ਕਈ ਲੋਕ ਐਵੇਂ ਕਬਜ਼ਾ ਕੀਤੀ ਬਿਨਾਂ ਮਤਲਬ ਤੋਂ। ਜਿਹੜੀ ਫਾਜ਼ਿਲਕਾ ਪੈਲੀ ਪਈ, ਬਹੁਤ ਪਈ ਹੈ, ਸਾਨੂੰ 10-10 ਮਰਲੇ ਪਰਿਵਾਰ ਨੂੰ ਥਾਂ ਮਿਲਣੀ ਚਾਹੀਦੀ ਹੈ ਇੱਕ ਘਰ ਨੂੰ।
ਸਾਨੂੰ ਉੱਥੇ ਮਕਾਨ ਪਾ ਕੇ ਦੇਵੇ ਸਰਕਾਰ, ਸਾਡਾ ਇੰਤਜ਼ਾਮ ਰਹਿਣ ਦੇ ਬਹਿਣ ਦਾ ਪੂਰਾ ਹੋਵੇ। ਜਦੋਂ ਪਾਣੀ ਆਵੇ, ਅਸੀਂ ਪਰਿਵਾਰ ਬੱਚੇ ਲੈ ਕੇ ਉੱਥੇ ਚਲੇ ਜਾਈਏ। ਜਦੋਂ ਜੰਗ ਲੱਗੇ, ਅਸੀਂ ਪਰਿਵਾਰ ਬੱਚੇ ਉੱਥੇ ਲੈ ਕੇ ਚਲੇ ਜਾਈਏ, ਕਿਸੇ ਦਾ ਬੰਨਾ ਤਾਂ ਨਾ ਰੁਲੇ ਜਾਂ ਸੜਕਾਂ ਤੇ ਰੁਲਦੇ ਫਿਰੀਏ ਅਸੀਂ। ਸਾਡੀ ਇਹ ਬੇਨਤੀ ਸਰਕਾਰ ਕਰਨ।
ਘਰ ਭਾਵੇਂ ਛੋਟਾ ਹੀ ਪਾ ਦੇਵੇ, ਦੋ ਕਮਰੇ ਪਾ ਦੇਵੇ, ਤੁਸੀਂ ਕਿਤੇ ਜਾ ਕੇ ਬੈਠੋ ਤਾਂ ਸਹੀ।
ਹਾਂ, ਸਾਡਾ ਇੰਤਜ਼ਾਮ ਰਹਿਣ ਦਾ ਪੂਰਾ ਹੋਵੇ। ਜੇ ਪਾਣੀ ਆਏ, ਅਸੀਂ ਬਾਲ ਬੱਚਾ ਲੈ ਕੇ ਘਰ ਬੂਹਾ ਖੋਲ ਬੈਠੇ ਉੱਥੇ। ਅਸੀਂ ਰੁਲਦੇ ਤਾਂ ਨਾ, ਮੱਛਰ ਟੰਡੇ, ਹਰ ਗੱਲ ਸਾਨੂੰ ਤੰਗੀ ਹੈ, ਹਰ ਗੱਲ ਤੋਂ ਤੰਗੀ ਸਾਨੂੰ, ਬੜੇ ਬੜੇ ਔਖੇ ਦਿਨ, ਔਖੇ ਦਿਹਾੜੇ ਕੱਟੇ।
ਇੱਕ ਸਰਦਾਰ ਜੀ, ਹੁਣ ਹੋਰ ਵੀ ਦੇਖਿਆ, ਜਿਵੇਂ ਪਾਣੀ ਖੜਿਆ ਹੈ ਨਾ, ਇਹਦੇ ਵਿੱਚ ਜਾਨਵਰ ਵੀ ਹੋਣਗੇ, ਸੱਪ ਵੀ ਹੋਣਗੇ, ਸਾਰਾ ਕੁਝ ਹੋਊਗਾ। ਤੁਹਾਡੇ ਹੱਥਾਂ ਪੈਰਾਂ ਨੂੰ ਜਿਹੜੀ ਖਾਰਸ਼ ਵੀ ਹੁੰਦੀ ਹੋਊਗੀ।
ਬਿਲਕੁਲ, ਬਿਲਕੁਲ।
ਹੋਰ ਤੁਹਾਨੂੰ ਮਲੇਰੀਆ ਫੈਲਣ ਦਾ ਵੀ ਜਿਹੜਾ ਡਰ ਹੈ।
ਪੱਕਾ। ਲੋਕਾਂ ਨੂੰ ਇਹ ਵੇਖੋ ਜੀ।
ਲੋਕ ਬਿਮਾਰ, ਤੁਹਾਡੇ ਆਂਢ ਗੁਆਂਢ ਕੋਈ ਮਲੇਰੀਆ ਨਾਲ ਜਾਂ ਖਾਰਸ਼ ਨਾਲ ਕੋਈ ਬਿਮਾਰ ਹੋ ਰਿਹਾ?
ਸਾਡੇ ਬੜੇ ਦਵਾਈ ਦੇਵਣ ਤਾਂ ਆਉਂਦੇ ਨੇ, ਖਾਰਸ਼ ਵੀ ਹੈ ਲੋਕ ਆਪਣੇ ਮੇਰੇ ਭੈਣਾਂ ਭਰਾਵਾਂ ਨੂੰ ਪਾਣੀ ਦੀ ਖਾਰਸ਼ ਵੀ, ਹੱਥਾਂ ਤੇ ਵੀ, ਕਈ ਬੁਖਾਰ ਵੀ ਹੈ ਲੋਕਾਂ ਦੇ, ਕਈ ਨੂੰ ਖਾਂਸੀ ਵੀ ਹੈਗਾ, ਬਹੁਤ ਕੁਛ ਹੈ। ਦਵਾਈ ਦਿੱਤੀ ਜਾਂਦੀ, ਕਈਆਂ ਨੂੰ ਫਰਕ ਪੈਂਦਾ, ਕਈਆਂ ਨੂੰ ਨਹੀਂ ਪੈਂਦਾ।
ਇੱਕ ਜਿਹੜੀ ਤੁਹਾਡੀ ਤਾਰ ਤੋਂ ਪਾਰ ਜ਼ਮੀਨ ਆ, ਉਹਦੇ ਨਾਲ ਤੁਹਾਨੂੰ ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਪੈਂਦਾ ਉਧਰ ਜਾ ਕੇ ਵਾਹੁਣ ਲਈ, ਜਦੋਂ ਵਾਹੀਯੋਗ ਹੁੰਦੀਆਂ?
ਹਾਂ, ਉਹ ਸਾਨੂੰ ਇਹ ਤਰ੍ਹਾਂ ਮੁਸ਼ਕਲਾਂ ਜੀ।
ਕੀ ਮੁਸ਼ਕਲਾਂ ਤੁਹਾਨੂੰ?
ਮੁਸ਼ਕਲ ਸਾਨੂੰ ਇਹ ਸਾਡਾ ਆਪਣਾ ਦੇਸ਼ ਵਾਸੀ ਭਰਾ ਜਿਹੜੇ ਫੌਜੀ ਨੇ, ਸਾਨੂੰ ਇਹ ਤੰਗ ਕਰਦੇ ਨੇ। ਕਈ ਵਾਰ ਵੀ ਅੱਜ ਇੱਥੇ ਗੇਟ ਖੋਲ੍ਹਣਾ ਨਹੀਂ, ਅਸੀਂ ਇਹ ਨਹੀਂ ਕਰਨਾ। ਜਦੋਂ ਟਾਈਮ ਆਪਾਂ ਨੂੰ ਲਾਈਟ ਆਉਂਦੀ ਵੇਲੇ 5 ਵਜੇ, ਇਹ ਗੇਟ ਖੋਲ੍ਹਦੇ ਨੇ 10 ਵਜੇ, 11 ਵਜੇ।
ਉਹ ਤੁਹਾਡੀ ਜਿਹੜੀ ਲਾਈਟ ਉਹ ਚਲੀ, ਉਹ ਓਨਾ ਟਾਈਮ ਖਤਮ ਹੋ ਜਾਂਦਾ।
4:30, ਉਹ ਜੇ ਸਾਡੀ ਲਾਈਟ ਟਾਈਮ ਹੀ ਚਲੀ ਜਾਂਦੀ, 11 ਵਜੇ ਜਾਂਦੇ, ਘੰਟਾ ਡੇਢ ਚੱਲਦੀ ਹੈ, ਕੱਟ ਹੋ ਜਾਂਦਾ, ਬਸ ਸਾਡੀ ਬਰਬਾਦ।
ਇਹਦਾ ਕੀ ਹੱਲ ਹੈ? ਕੀ ਹੱਲ ਚਾਹੁੰਦੇ ਦਾ, ਕਿਸ ਤਰ੍ਹਾਂ?
ਅੱਜ ਤੇ ਹੱਲ ਚਾਹੁੰਦੇ, ਜਾਂ ਤਾਂ ਇਹ ਜਿਹੜੇ ਜਦੋਂ ਗੇਟ ਖੁੱਲ੍ਹਦਾ ਹੈ, ਸਵੇਰੇ ਖੁੱਲ੍ਹ ਜਾਵੇ 6 ਵਜੇ।
ਜੀ।
ਪਾਰ ਸਾਡੇ ਜ਼ਿਮੀਂਦਾਰ ਨੂੰ, ਭੈਣਾਂ ਭਰਾਵਾਂ ਨੂੰ, ਮੇਰੇ ਭੈਣਾਂ ਨੂੰ, ਮੇਰੇ ਭਰਾਵਾਂ, ਵਡੇਰਿਆਂ, ਬਜ਼ੁਰਗਾਂ, ਛੋਟਿਆਂ ਨੂੰ, ਸਾਰਿਆਂ ਨੂੰ ਕਿਸੇ ਗੱਲ ਦੀ ਤੰਗੀ ਨਾ ਹੋਵੇ। ਇੱਕ ਤਲਾਸ਼ੀ ਲੈਂਦੇ ਨੇ ਨਾ, ਮੈਂ ਛੱਡ ਦੇ ਗੱਲ ਵੀ ਭੈਣਾਂ ਤੇ ਭਰਾਵਾਂ ਦੀ ਨਾ, ਇਹ ਗੱਲ ਗਲਤ, ਬਹੁਤ ਮਨ ਤੋਂ ਮਹਿਸੂਸ ਹੁੰਦੀ ਹੈ।
ਕਿਵੇਂ ਤਲਾਸ਼ੀ?
ਲੇਡੀ
ਤਲਾਸ਼ੀ ਤਾਂ ਲੈਣੀ ਆ, ਉਹਨਾਂ ਦਾ ਫਰਜ਼ ਆ।
ਹਰ ਉਹ ਮਤਲਬ ਤਲਾਸ਼ੀ ਲੈਣੀ ਹੈ ਤੇ ਲਵਣ। ਇਹ ਮਤਲਬ ਮੈਂ ਗੱਲ ਨਹੀਂ ਕਹਿਣਾ ਚਾਹੁੰਦਾ।
ਕਹਿ ਦਿਓ, ਕਹਿ ਦਿਓ, ਕੋਈ ਨਹੀਂ, ਕਹਿ ਦਿਓ, ਕਹਿ ਦਿਓ। ਗੱਲ ਦੱਸੋ, ਆਪਣੀ ਗੱਲ ਰੱਖੋ। ਕਿਸ ਤਰ੍ਹਾਂ?
ਤੂੰ ਆਪੇ ਸਮਝ ਲੈ, ਮੁਸ਼ਕਲ ਆ ਵੀ ਭੈਣਾਂ ਬੀਬੀਆਂ ਜਾਵਣ ਨਾ, ਤਾਲ ਪੱਟਣ, ਝੰਡਾ ਲਾਣ, ਮੈਨੂੰ ਵੱਖਰੇ ਲੇਡੀ ਲੈ ਜਾਂਦੀ ਨੇ ਤਲਾਸ਼ੀ ਲੈਣ।
ਨਹੀਂ, ਲੇਡੀਜ਼ ਜਿਵੇਂ ਹੁਣ ਲੇਡੀਜ਼ ਆ, ਲੇਡੀਜ਼ ਤਾਂ ਲੇਡੀਜ਼ ਤਲਾਸ਼ੀ ਲੈਂਦੀ ਹੋਣੀ।
ਤੇ ਕਦੇ ਨਹੀਂ, ਉਹ ਤਾਂ ਮਤਲਬ ਕਿ ਇਹ ਨਹੀਂ ਹੋਣਾ ਚਾਹੀਦਾ ਨਾ ਮੇਰੇ।
ਨਹੀਂ, ਤਲਾਸ਼ੀ ਤਾਂ ਹੋਣੀ ਚਾਹੀਦੀ ਹੈ, ਉਹ ਤਾਂ ਜ਼ਰੂਰੀ ਆ।
ਆਪਾਂ ਤਲਾਸ਼ੀ ਐ ਕਰਨ ਨਾ, ਕੱਪੜੇ ਲੁਹਾ ਕੇ ਤਲਾਸ਼ੀ ਥੋੜੀ ਹੁੰਦੀ ਹੁੰਦੀ, ਕੱਪੜੇ 'ਚ ਤਲਾਸ਼ੀ ਹੋ ਜਾਵੇ।
ਕੱਪੜੇ ਲੁਹਾ ਕੇ ਤਲਾਸ਼ੀ?
ਕਈ ਵਾਰ ਕਰਾਂ ਤਾਂ ਉੱਥੇ ਥੋੜੀ ਗੱਲ।
ਕੋਈ ਨਹੀਂ।
ਨੋ, ਮੈਂ ਕੋਈ ਗੱਲ ਨਹੀਂ, ਉਹ ਮੈਂ ਕਰ ਲੂੰ।
ਇਹ ਗੱਲ ਥੋੜੀ ਹੈਗੀ। ਸਾਡੇ ਭੈਣਾਂ ਨੇ, ਸਾਡੇ ਭਰਾ ਨੇ, ਹਾਂਜੀ, ਕੋਈ ਭੈਣਾਂ ਦੀ ਆ, ਸਭ ਦੀ ਸਾਂਝੀ ਹੁੰਦੀ, ਵੰਡੀ ਨਹੀਂ ਹੁੰਦੀ, ਕਿਸੇ ਦੀ ਹੋਵੇ।
ਭਾਵੇਂ ਕੋਈ ਵੀ ਹੈ, ਭੈਣ ਭੈਣ ਹੈ, ਮਾਂ ਦੀ ਮਾਂ ਸਮਾਨ ਹੈ, ਬੱਚੇ ਦਾ ਬੱਚਾ ਸਮਾਨ ਹੈ। ਅੱਗੇ ਰਾਤੀ ਪਈ ਮਰਜ਼ੀ ਹੈ। ਇੱਥੇ ਬੰਦੇ ਨੇ, ਇੱਥੇ ਕਈ ਅਫਸਰ ਆਏ, ਉਹ ਆਦੀ ਥਾਂ ਮਜਬੂਰ ਨੇ। ਉਹ ਆਂਹਦੇ ਸੀ ਜੀ ਸਾਨੂੰ ਉੱਤੋਂ ਹੈਗਾ, ਉੱਤੋਂ ਭਾਵੇਂ ਆਪ ਹੀ ਕੀਤੀ ਜਾਵਣ, ਇਹਨਾਂ ਕਹੀ ਜਾਣ ਉੱਤੋਂ ਹੈਗਾ ਸਾਨੂੰ ਆਰਡਰ ਫਲਾਣਾ ਇਹ ਉਹ ਹੈ। ਤੇ।